ਉਪਜੀ ਪ੍ਰੀਤ ਪ੍ਰੇਮ ਰਸ ਚਾਉ। ਮਨ ਤਨ ਅੰਤਰ ਇਹੀ ਸੁਆਉ। ਨੇਤਰੋਂ ਪੇਖ ਦਰਸ਼ ਸੁਖ ਹੋਈ। ਮਨ ਬਿਗਸੈ ਸਾਧ ਚਰਨ ਧੋਈ। ਭਗਤ ਜਨਾ ਕੈ ਮਨ ਤਨ ਰੰਗ। ਬਿਰਲਾ ਕੋ ਪਾਵੈ ਸੰਗ। ਏਕ ਬਸਤ ਦੀਜੈ ਕਰ ਮਇਆ। ਗੁਰ ਪ੍ਰਸਾਦ ਨਾਮ ਜਪ ਲਿਆ। ਤਾ ਕੀ ਉਪਮਾ ਕਹੀ ਨਾ ਜਾਈ। ਨਾਨਕ ਰਹਿਆ ਸਰਬ ਸਮਾਈ। ਤਾ ਕੀ ਉਪਮਾ ਕਹੀ ਨਾ ਜਾਈ। ਨਾਨਕ ਰਹਿਆ ਸਰਬ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹਾਂ, ਵਾਹਿਗੁਰੂ ਪਰਮੇਸ਼ਰ ਵੱਲੋਂ ਬਖਸ਼ੀ ਇਹ ਸੁਆਸ ਗੁਰੂ ਚਰਨਾਂ ਦੇ ਵਿੱਚ ਬਤੀਤ ਹੋ ਰਹੇ ਨੇ। ਇਹ ਜੋ ਗੁਰਮੁਖੋ ਪਾਵਨ ਪੌੜੀ ਆਪ ਜੀ ਨੇ ਸਰਵਨ ਕੀਤੀ ਹੈ, ਸ਼੍ਰੀ ਸੁਖਮਨੀ ਸਾਹਿਬ ਜੀ ਦੀ ਵੀਹਵੀਂ ਅਸ਼ਟਪਦੀ ਦੀ ਇਹ ਛੇਵੀਂ ਪੌੜੀ ਹੈ। ਅੱਜ ਇਸ ਪਾਵਨ ਪੌੜੀ ਨੂੰ ਸਮਝਣ ਦਾ, ਵਿਚਾਰਨ ਦਾ ਆਪਾਂ ਯਤਨ ਕਰਾਂਗੇ, ਕਿਉਂਕਿ ਰਹਾਉ ਦੇ ਬੰਦ ਵਿੱਚ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸ਼ਲੋਕ ਦੇ ਵਿੱਚ ਵਾਹਿਗੁਰੂ ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਨਾਈ। ਸਤਿਗੁਰੂ ਪਾਤਸ਼ਾਹ, ਮੈਂ ਬੜੀਆਂ ਥਾਵਾਂ ਤੋਂ ਭਟਕ ਭਟਕ ਕੇ ਅਖੀਰ ਨੂੰ ਤੇਰੀ ਸ਼ਰਨ ਵਿੱਚ ਆਇਆ ਹਾਂ, ਕਿਉਂਕਿ ਥਾਂ ਥਾਂ ਦੇ ਉੱਤੇ ਜਾਣ ਦਾ ਮੇਰਾ ਮਕਸਦ ਤੇਰੇ ਨਾਮ ਰਸ ਦੀ ਪ੍ਰਾਪਤੀ ਸੀ।
ਹਿੰਦੂ ਧਰਮ ਦੇ ਵਿੱਚ ਗੁਰਮੁਖੋ ਇੱਕ ਬਹੁਤ ਵੱਡੇ ਵਿਦਵਾਨ ਹੋਏ ਨੇ ਰਾਮ ਤੀਰਥ ਦੰਡੀ ਸੰਨਿਆਸੀ। ਬੜੇ ਧਿਆਨ ਨਾਲ ਸਮਝੋ ਬੇਨਤੀ। ਨਾਮ ਕੀ ਸੀ? ਰਾਮ ਤੀਰਥ ਦੰਡੀ ਸੰਨਿਆਸੀ। ਉਹਨਾਂ ਦੀ ਕਿਤਾਬ ਵੀ ਇੱਕ ਮਿਲ ਜਾਂਦੀ ਹੈ ਹੁਣ, ਸ਼੍ਰੋਮਣੀ ਕਮੇਟੀ ਨੇ ਛਾਪੀ ਸੀ, ਦੁਨੀਆ ਦੇ ਸਰਵੋਤਮ ਗ੍ਰੰਥ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਮ ਹੈ ਪੁਸਤਕ ਦਾ। ਕ੍ਰਿਸ਼ਨ ਭਗਤ ਸਨ ਗੁਰਮੁਖੋ। ਸਾਰੀ ਜਵਾਨੀ ਮਥੁਰਾ ਦੇ ਜੰਗਲਾਂ ਦੇ ਵਿੱਚ ਰਾਧਾ ਬਣ ਕੇ ਸ਼ਿੰਗਾਰ ਕਰਕੇ ਨੱਚਦਿਆਂ ਦੀ ਬਤੀਤ ਹੋ ਗਈ ਸੀ। ਇੰਨੀ ਭਗਤੀ ਸੀ ਕ੍ਰਿਸ਼ਨ ਜੀ ਦੇ, ਇੰਨੇ ਵੱਡੇ ਭਗਤ ਸੀ। ਸਾਰੀ ਜਵਾਨੀ ਰਾਧਾ ਬਣ ਕੇ ਸ਼ਿੰਗਾਰ ਕਰਕੇ ਤੇ ਮਥੁਰਾ ਦੇ ਵਿੱਚ ਗੀਤ ਗਾਉਂਦੇ, ਕ੍ਰਿਸ਼ਨ ਜੀ ਦੇ ਗੀਤ ਗਾਉਂਦੇ ਲੰਘ ਗਈ, ਪਰ ਅੰਦਰ ਦਾ ਰਸ ਨਹੀਂ ਮਿਲਿਆ, ਅੰਦਰ ਦਾ ਟਿਕਾ ਨਹੀਂ ਮਿਲਿਆ। ਹੁਣ ਭਗਤੀ ਕ੍ਰਿਸ਼ਨ ਦੇ ਗੁਣ ਗਾਉਣ ਦਾ ਮਕਸਦ ਤੇ ਆਤਮ ਰਸ ਸੀ। ਜਦੋਂ ਨਹੀਂ ਮਿਲਿਆ, ਮਨ ਨੇ ਕਿਹਾ ਮਨਾ ਹੋਰ ਥਾਂ ਚੱਲਦੇ ਆਂ। ਥਾਂ ਥਾਂ ਉੱਤੇ ਗੁਰਮੁਖ ਹੋ ਗਏ, ਦੇਵੀਆਂ ਦੀ, ਦੇਵਤਿਆਂ ਦੀ, ਪੈਗੰਬਰਾਂ ਦੀ, ਇਸ਼ਟਾਂ ਦੀ ਬੜੀ ਉਹਨਾਂ ਨੇ ਪੂਜਾ ਕੀਤੀ, ਬੜੇ ਗੁਣ ਗਾਏ। ਉਹ ਲਿਖਦੇ ਨੇ, ਕਹਿਣ ਲੱਗੇ ਕੁਝ ਸਮੇਂ ਮਨ ਨੂੰ ਟਿਕਾ ਆਉਂਦਾ ਸੀ, ਫਿਰ ਆਤਮ ਰਸ ਗਵਾਚ ਜਾਂਦਾ ਸੀ। ਚਲਦਿਆਂ ਚਲਦਿਆਂ ਬੁਢੇਪੇ ਦੇ ਵਿੱਚ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਆ ਗਏ। ਬਸ ਆ ਗਏ ਤੇ ਟਿਕ ਗਏ। ਸਭ ਕੁਝ ਤਿਆਗ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕੀਤੀ। ਖੰਡੇ ਬਾਟੇ ਦੀ ਪਹੁਲ ਵੀ ਲਈ, ਸਿੰਘ ਸਜ ਗਏ। ਕਿਸੇ ਨੇ ਪੁੱਛਿਆ, ਸੰਨਿਆਸੀ ਜੀ ਤੁਸੀਂ ਸਾਰੇ ਧਰਮ ਗ੍ਰੰਥ ਪੜ੍ਹੇ ਨੇ ਤੇ ਗੁਰੂ ਗ੍ਰੰਥ ਸਾਹਿਬ ਵੀ ਪੜ੍ਹਿਆ। ਪੁੱਛਿਆ ਤੁਸੀਂ ਹੋਰ ਗ੍ਰੰਥ ਵੀ ਬਹੁਤ ਪੜ੍ਹੇ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਵੀ ਪੜ੍ਹਿਆ, ਤੁਹਾਨੂੰ ਕੀ ਫਰਕ ਲੱਗਿਆ?
ਸਾਰੇ ਧਰਮਾਂ ਦੇ ਗ੍ਰੰਥ ਇੱਕ ਪਰਮਾਤਮਾ ਦੀ ਗੱਲ ਹੀ ਤਾਂ ਕਰਦੇ ਆ। ਆਪਾਂ ਵੀ ਤਾਂ ਗੁਰਮੁਖੋ ਇਹੀ ਕਹਿ ਦਿੰਦੇ ਆ ਨਾ ਵੀ ਸਾਰੇ ਧਰਮ ਗ੍ਰੰਥਾਂ ਵਿੱਚ ਇੱਕ ਰੱਬ ਦੀ ਗੱਲ ਹੀ ਤਾਂ ਹੈ। ਉਹਨਾਂ ਕਿਹਾ ਦੁਨੀਆ ਦੇ ਹੋਰ ਜਿੰਨੇ ਧਰਮ ਨੇ, ਧਾਰਮਿਕ ਗ੍ਰੰਥ ਨੇ, ਉਹ ਰੱਬ ਦੀਆਂ ਗੱਲਾਂ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਪੜ੍ਹੀਏ, ਇਹ ਰੱਬ ਨਾਲ ਗੱਲਾਂ ਕਰਦੇ ਨੇ। ਆਹ ਫਰਕ ਹੈ। ਮੈਂ ਤਾਂ ਟਿਕਿਆ ਹਾਂ। ਔਰ ਜਦੋਂ ਉਹਨਾਂ ਨੂੰ ਪੁੱਛਿਆ ਹੁਣ ਸਿੱਖ ਸੱਜ ਗਏ ਹੋ, ਹੋਰ ਅੱਗੇ ਨਹੀਂ ਜਾਣਾ? ਕਹਿਣ ਲੱਗੇ ਨਹੀਂ, ਹੁਣ ਆਤਮ ਰਸ ਮਿਲ ਗਿਆ। ਪੁੱਛਿਆ ਕੀ ਮਹਿਸੂਸ ਕੀਤਾ? ਹਰਮੰਦਰ ਸਾਹਿਬ ਆਏ, ਕੀ ਮਹਿਸੂਸ ਕੀਤਾ? ਕਹਿਣ ਲੱਗੇ ਦੁਨੀਆ ਦੇ ਇਸ਼ਟ ਆਏ, ਦੇਵੀ ਦੇਵਤੇ ਆਏ, ਪੈਗੰਬਰ ਆਏ, ਆਏ ਤੇ ਆ ਕੇ ਚਲੇ ਗਏ। ਗੁਰੂ ਨਾਨਕ ਸਾਹਿਬ ਸੰਸਾਰ ਤੇ ਆਏ, ਬਾਬਾ ਬਾਣੀ ਦਾ ਰੂਪ ਬਣ ਕੇ ਸੰਸਾਰ ਤੇ ਰਹਿ ਗਿਆ, ਕਿਤੇ ਨਹੀਂ ਗਿਆ। ਆਹ ਫਰਕ ਹੈ। ਹੋਰ ਦੇਵੀ ਦੇਵਤੇ ਆਏ, ਇਸ਼ਟ ਆਏ, ਪੀਰ ਆਏ, ਪੈਗੰਬਰ ਆਏ, ਆਏ ਆਪੋ ਆਪਣਾ ਉਪਦੇਸ਼ ਦਿੱਤਾ ਤੇ ਚਲੇ ਗਏ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਏ, ਆ ਕੇ ਬਾਣੀ ਦਾ ਰੂਪ ਹੋ ਗਏ, ਬਾਣੀ ਦਾ ਰੂਪ ਹੋ ਕੇ ਸਦਾ ਲਈ ਧਰਤੀ ਤੇ ਰਹਿ ਗਏ। ਬਾਬਾ ਆਇਆ ਪਰ ਧਰਤੀ ਤੋਂ ਵਾਪਸ ਨਹੀਂ ਗਿਆ, ਬਾਣੀ ਰੂਪ ਇੱਥੇ ਹੀ ਰਹਿ ਗਿਆ। ਇਹ ਹੈ ਗੁਰਮੁਖੋ ਅਸਲੀਅਤ। ਪਰ ਇਹ ਕਦੋਂ ਪੈਦਾ ਹੁੰਦੀ ਹੈ? ਜਦੋਂ ਅਸੀਂ ਆਪਣੇ ਮਕਸਦ ਦੇ ਵੱਲ ਚੱਲਦੇ ਹਾਂ ਕਿ ਬਾਣੀ ਪੜ੍ਹਨ ਦਾ ਮਕਸਦ ਕੀ ਹੈ? ਆਤਮ ਰਸ ਲੈਣਾ। ਸਿਮਰਨ ਕਰਨ ਦਾ ਮਕਸਦ ਕੀ ਹੈ? ਆਤਮਿਕ ਰਸ ਲੈਣਾ। ਤੋ ਅੱਜ ਦਾ ਜੋ ਇਹ ਪਾਵਨ ਬਚਨ ਹੈ ਨਾ, ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਸਾਨੂੰ ਇਹੀ ਸਮਝਾ ਰਹੇ ਹੈ। ਜਦੋਂ ਮਨ ਵਿੱਚ ਪਰਮਾਤਮਾ ਪ੍ਰਤੀ ਪ੍ਰੀਤ ਪੈਦਾ ਹੁੰਦੀ ਹੈ, ਜਦੋਂ ਕੋਈ ਉਸ ਪਰਮਾਤਮਾ ਦੇ ਨਾਮ ਆਤਮਿਕ ਰਸ ਨੂੰ ਮਾਣਦਾ ਹੈ, ਫਿਰ ਉਹਦੇ ਗੁਣ ਕੀ ਹੋ ਜਾਂਦੇ ਨੇ, ਉਹਦੀਆਂ ਆਦਤਾਂ ਕੈਸੀਆਂ ਹੋ ਜਾਂਦੀਆਂ ਨੇ, ਉਹਦਾ ਦੇਖਣਾ ਕੈਸਾ ਹੋ ਜਾਂਦਾ ਹੈ। ਦੇਖੋ ਬਦਲਾਵ ਤੇ ਇਹੀ ਹੈ ਨਾ। ਬਾਣੀ ਪੜ੍ਹੀਏ ਤੇ ਸਾਡਾ ਦੇਖਣਾ ਬਦਲ ਜਾਏ, ਨਾਮ ਜਪੀਏ ਤੇ ਗੁਰਮੁਖੋ ਸਾਡੀ ਅਰਦਾਸ ਬਦਲ ਜਾਏ, ਇਹੀ ਤੇ ਬਦਲਾਵ ਹੈ। ਬਾਣੀ ਪੜ੍ਹੀਏ ਸਾਡਾ ਬੋਲਣਾ, ਸਾਡਾ ਸੋਚਣਾ, ਸਾਡਾ ਸੁਣਨਾ ਸਭ ਕੁਝ ਬਦਲ ਜਾਏ ਤੇ ਬਾਣੀ ਪੜ੍ਹ ਰਹੇ ਹਾਂ।
ਜੇ ਪੜ੍ਹ ਵੀ ਰਹੇ ਹਾਂ, ਬਦਲਾਅ ਵੀ ਕੋਈ ਨਹੀਂ, ਫਿਰ ਤੇ ਗੱਲ ਨਹੀਂ ਨਾ ਬਣੇਗੀ। ਇਸ ਕਰਕੇ ਅੱਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਇਹ ਸਾਨੂੰ ਸਮਝਾ ਰਹੇ ਹੈ। ਉਪਜੀ ਪ੍ਰੀਤ ਪ੍ਰੇਮ ਰਸ ਚਾਉ। ਉਪਜੀ ਦਾ ਅਰਥ ਹੈ ਪੈਦਾ ਹੋਣਾ। ਕਹਿਣ ਲੱਗੇ ਸਤਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਮਨ ਅੰਦਰ ਪਰਮਾਤਮਾ ਦੀ ਪ੍ਰੀਤ, ਉਹਦੇ ਪ੍ਰੇਮ ਰਸ ਦਾ ਚਾਉ ਪੈਦਾ ਹੋਇਆ ਹੈ। ਮੈਂ ਉਸ ਪਰਮਾਤਮਾ ਨਾਲ ਮੇਰੀ ਪ੍ਰੀਤ ਪੈਦਾ ਹੋ ਗਈ, ਉਸ ਪਰਮਾਤਮਾ ਦੇ ਪ੍ਰੇਮ ਰਸ ਨੂੰ ਪਾਉਣ ਦਾ ਚਾਅ ਪੈਦਾ ਹੋਇਆ ਹੈ। ਜਦੋਂ ਗੁਰਮੁਖੋ ਨਾਮ ਨਾਲ ਪ੍ਰੀਤ ਪੈਂਦੀ ਹੈ, ਉਸ ਪਰਮਾਤਮਾ ਦੇ ਪ੍ਰੇਮ ਰਸ ਨੂੰ ਮਾਣਨ ਦਾ ਚਾਉ ਪੈਦਾ ਹੁੰਦਾ ਹੈ, ਫਿਰ ਪਾਤਸ਼ਾਹ ਕਹਿੰਦੇ ਮਨੁੱਖ ਦਾ ਮਨ ਕਿੱਦਾਂ ਦਾ ਬਣ ਜਾਂਦਾ ਹੈ? ਮਨ ਤਨ ਅੰਤਰ ਇਹੀ ਸੁਆਉ। ਇਹੀ ਸੁਆਉ ਦਾ ਸੁਆਉ ਦਾ ਅਰਥ ਹੈ ਸਵਾਰਥ, ਮਕਸਦ। ਫਿਰ ਇੱਕ ਇਹੀ ਸਵਾਰਥ ਰਹਿ ਜਾਂਦਾ ਹੈ ਮਨ ਦੇ ਵਿੱਚ ਵੀ, ਤਨ ਦੇ ਵਿੱਚ ਵੀ, ਵੀ ਹੇ ਪਰਮਾਤਮਾ ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਤੇਰਾ ਨਾਮ ਜਪਾਂ ਬਸ। ਇੱਕੋ ਹੀ ਸਵਾਰਥ ਹੋ ਜਾਂਦਾ ਹੈ। ਇਹ ਨਹੀਂ ਵੀ ਮਨ ਦਾ ਮਕਸਦ ਕੋਈ ਹੋਰ ਹੈ ਤੇ ਤਨ ਦਾ ਮਕਸਦ ਕੋਈ ਹੋਰ ਹੈ, ਨਹੀਂ। ਮਨ ਦਾ ਮਕਸਦ ਵੀ ਨਾਮ ਰਸ ਪ੍ਰਾਪਤ ਕਰਨਾ ਹੀ ਹੈ ਤੇ ਤਨ ਦਾ ਮਕਸਦ ਵੀ ਨਾਮ ਰਸ ਪ੍ਰਾਪਤ ਕਰਨਾ ਹੀ ਹੈ। ਮਨ ਤਨ ਅੰਤਰ ਇਹ ਸੁਭਾਉ, ਨੇਤਰੋਂ ਪੇਖ ਦਰਸ਼ ਸੁਖ ਹੋਏ। ਹੁਣ ਮੈਂ ਦੇਖਦਾ ਹਾਂ ਤੇ ਦੇਖਣ ਤੋਂ ਬਾਅਦ ਮੈਨੂੰ ਸੁੱਖ ਮਿਲਦਾ ਹੈ। ਹੁਣ ਦੇਖਣਾ ਵੀ ਬਦਲ ਗਿਆ। ਨੇਤਰੋਂ ਪੇਖ ਦਰਸ਼ ਸੁੱਖ ਹੋਏ। ਜਦੋਂ ਮੈਂ ਨੇਤਰਾਂ ਦੇ ਨਾਲ ਇਸ ਸੰਸਾਰ ਦੇ ਦਰਸ਼ਨ ਕਰਦਾ ਹਾਂ, ਹੁਣ ਸੁੱਖ ਮਿਲਦਾ ਹੈ। ਪਹਿਲਾਂ ਕੀ ਸੀ? ਜਦੋਂ ਸੰਸਾਰ ਨੂੰ ਇਹਨਾਂ ਅੱਖਾਂ ਨਾਲ ਦੇਖਦਾ ਸੀ, ਮਨ ਮੈਲਾ ਹੁੰਦਾ ਸੀ, ਮਨ ਦੁਖੀ ਹੋ ਜਾਂਦਾ ਸੀ। ਅੱਖਾਂ ਉਹੀ ਨੇ, ਹੁਣ ਜਦੋਂ ਦੇਖਦਾ ਹੁਣ ਸੁੱਖ ਪ੍ਰਾਪਤ ਹੁੰਦਾ। ਕਿਉਂ? ਗੁਰਮੁਖੋ ਨਜ਼ਰੀਆ ਬਦਲ ਗਿਆ।
ਨਜ਼ਰੀਆ ਬਦਲ ਗਿਆ। ਨੇਤਰੋਂ ਭੇਖ ਦਰਸ਼ ਸੁਖ ਹੋਏ, ਮਨ ਬਿਗਸੈ ਸਾਧ ਚਰਨ ਧੋਏ। ਸਾਧ ਦਾ ਅਰਥ ਹੈ ਗੁਰੂ। ਹੁਣ ਗੁਰੂ ਦੇ ਚਰਨਾਂ ਨੂੰ ਧੋਂਦਾ ਹਾਂ ਤੇ ਮਨ ਬਿਗਸੈ, ਮਨ ਵਿੱਚ ਵਿਗਾਸ ਆ ਜਾਂਦਾ ਹੈ। ਅਰਥ ਕੀ ਬਣਿਆ? ਚਰਨ ਧੋਏ ਦਾ ਕੀ ਅਰਥ ਹੈ? ਸੇਵਾ ਕਰਨੀ, ਇੱਥੇ ਅਰਥ ਬਣੇਗਾ। ਹੁਣ ਜਦੋਂ ਗੁਰੂ ਦੀ ਸੇਵਾ ਕਰਦਾ ਹਾਂ, ਹੁਣ ਮੇਰਾ ਮਨ ਬਿਗਸੈ, ਹੁਣ ਮੇਰੇ ਮਨ ਵਿੱਚ ਵਿਗਾਸ ਆ ਜਾਂਦਾ ਹੈ, ਖਿੜਾਵ ਆ ਜਾਂਦਾ ਹੈ, ਖੁਸ਼ੀ ਆ ਜਾਂਦੀ ਹੈ। ਸੱਚ ਹੈ ਗੁਰਮੁਖੋ। ਗੁਰੂ ਕਾ ਸਿੱਖ ਸੇਵਾ ਕਰੇ ਤੇ ਮਨ ਖੁਸ਼ੀ ਨਾਲ ਭਰ ਜਾਣਾ ਚਾਹੀਦਾ ਹੈ ਨਾ। ਗੁਰੂ ਕਾ ਸਿੱਖ ਬਾਣੀ ਪੜ੍ਹੇ ਤੇ ਮਨ ਸ਼ਾਂਤ ਹੋ ਜਾਣਾ ਚਾਹੀਦਾ ਹੈ। ਇਹ ਕਦੋਂ ਹੋਏਗਾ? ਜਦੋਂ ਸਾਡੀ ਸੇਵਾ ਵਿੱਚ ਪ੍ਰੀਤ ਹੋਏਗੀ, ਸਾਡੀ ਸੇਵਾ ਦੇ ਵਿੱਚ ਆਤਮਿਕ ਰਸ ਦਾ ਚਾਅ ਹੋਵੇਗਾ। ਇੱਕ ਬਚਨ ਕਿਹਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਸਾ ਕੀ ਵਾਰ ਦੀ ਬਾਣੀ 'ਚ। ਪਾਤਸ਼ਾਹ ਕਹਿੰਦੇ, ਸਿੱਖਾ ਸਤੀਆ ਮਨ ਸੰਤੋਖ ਉਪਜੈ। ਸਤੀਆ ਦਾ ਕੀ ਅਰਥ ਹੈ? ਦੇਣ ਵਾਲਾ। ਸਤੀਆ ਮਨ ਸੰਤੋਖ ਉਪਜੈ, ਦੇਣਾ ਕੈ ਵਿਚਾਰ, ਨਹੀਂ ਤੇ ਦੇ ਦੇ ਮੰਗੈ ਸਹਿਸਾ ਗੁਣਾ, ਸ਼ੋਭ ਕਰੇ ਸੰਸਾਰ। ਦੋ ਤਰ੍ਹਾਂ ਦੇ ਹੁੰਦੇ ਨੇ ਬੰਦੇ। ਇੱਕ ਉਹ ਹੁੰਦੇ ਨੇ, ਮੈਂ ਸੇਵਾ ਕਰ ਰਿਹਾ, ਮੈਂ ਕਿਸੇ ਨੂੰ ਦੇ ਰਿਹਾ, ਮੇਰੇ ਅੰਦਰ ਸਹਿਜ ਪੈਦਾ ਹੋ ਜਾਏ, ਸ਼ੁਕਰਾਨਾ ਪੈਦਾ ਹੋ ਜਾਏ, ਇਹ ਰਸਤਾ ਸਹੀ ਹੈ। ਦੂਸਰਾ ਉਹ ਹੁੰਦਾ ਮੈਂ ਪਰਮਾਤਮਾ ਗੁਰੂ ਨੂੰ ਦੇ ਰਿਹਾ, ਮੈਨੂੰ ਵਡਿਆਈ ਮਿਲੇ, ਮੈਨੂੰ ਸ਼ੋਭਾ ਮਿਲੇ। ਦੇ ਦੇ ਮੰਗੈ ਸਹਸਾ ਗੁਣਾ, ਸ਼ੋਭ ਕਰੇ ਸੰਸਾਰ। ਪਾਤਸ਼ਾਹ ਕਹਿੰਦੇ ਹੁਣ ਤੂੰ ਦੇਖ ਸਿੱਖਾ, ਤੂੰ ਇਸ ਸੇਵਾ ਦੇ ਵਿੱਚੋਂ ਰਸ ਦੀ ਪ੍ਰਾਪਤੀ ਕਰਨੀ ਹੈ ਕਿ ਦੁਨੀਆ ਦੀ ਸ਼ੋਭਾ ਪ੍ਰਾਪਤ ਕਰਨੀ ਹੈ, ਵੀ ਬੜਾ ਵੱਡਾ ਦਾਨੀ ਹੈ। ਇਹ ਇਹ ਚੇਤਾ ਰੱਖਣਾ ਗੁਰਮੁਖੋ। ਜੇ ਸੇਵਾ ਦੇ ਵਿੱਚੋਂ ਦੁਨਿਆਵੀ ਵਡਿਆਈ ਲੱਭਾਂਗੇ ਨਾ, ਵੀ ਲੋਕ ਕਹਿਣ ਬੜੀ ਸੇਵਾ ਕਰਦਾ ਹੈ, ਫਿਰ ਵਡਿਆਈ ਤਾਂ ਮਿਲੇਗੀ ਪਰ ਆਤਮਿਕ ਰਸ ਨਹੀਂ ਮਿਲੇਗਾ। ਜਦੋਂ ਮਨ ਵਿੱਚ ਇਹ ਹੋ ਗਿਆ ਕੋਈ ਵੇਖੇ ਕੋਈ ਨਾ ਵੇਖੇ ਮੈਂ ਸੇਵਾ ਹੀ ਕਰਨੀ ਹੈ, ਉਦੋਂ ਸੇਵਾ ਦਾ ਢੰਗ ਵੀ ਬਦਲ ਜਾਏਗਾ, ਭਾਵਨਾ ਵੀ ਬਦਲ ਜਾਏਗੀ, ਰਸ ਵੀ ਪ੍ਰਾਪਤ ਹੋਏਗਾ। ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਨਾ, ਕਦੇ ਜੀਵਨ ਪੜ੍ਹੋ, ਇੱਕ ਬਚਨ ਕਿਹਾ ਕਰਦੇ ਸੀ, ਸਿੱਖਾ ਦਾਨ ਜਦੋਂ ਦਾਨ ਕਰੀਏ ਨਾ, ਜੇ ਇੱਧਰਲੀ ਜੇਬ ਦੇ ਵਿੱਚੋਂ ਕੱਢ ਕੇ ਦੇਈਏ ਤੇ ਇੱਧਰਲੀ ਜੇਬ ਨੂੰ ਪਤਾ ਨਾ ਲੱਗੇ।
ਇੰਨਾ ਗੁਪਤ ਰਹਿ ਕੇ ਕਰੀਏ, ਇੰਨਾ ਪਿੱਛੇ ਹੋ ਕੇ ਕਰੀਏ। ਇਸ ਕਰਕੇ ਪਾਤਸ਼ਾਹ ਕਹਿੰਦੇ ਮਨ ਬਿਗਸੈ ਸਾਧ ਚਰਨ ਧੋਏ। ਗੁਰੂ ਦੀ ਸੇਵਾ ਕੀਤਿਆਂ, ਗੁਰੂ ਦੇ ਚਰਨ ਧੋਤਿਆਂ ਹੁਣ ਮਨ ਵਿੱਚ ਵਿਗਾਸ, ਖੁਸ਼ੀ ਪੈਦਾ ਹੁੰਦੀ ਹੈ। ਭਗਤ ਜਨਾਂ ਕੈ ਮਨ ਧਨ ਰੰਗ। ਰੰਗ ਦਾ ਅਰਥ ਹੈ ਪਿਆਰ। ਪਰਮਾਤਮਾ ਦੇ ਜਿਹੜੇ ਭਗਤ ਜਨ ਨੇ, ਉਹਨਾਂ ਦੇ ਮਨ ਵਿੱਚ, ਉਹਨਾਂ ਦੇ ਤਨ ਵਿੱਚ ਕੇਵਲ ਇੱਕ ਪਰਮੇਸ਼ਰ ਦਾ ਪਿਆਰ ਹੁੰਦਾ ਹੈ। ਬਿਰਲਾ ਕੋ ਪਾਵੈ ਸੰਗ, ਕੋਈ ਵਿਰਲਾ ਹੈ ਜਿਹੜਾ ਭਾਈ ਸੱਚੇ ਸਤਿਗੁਰਾਂ ਦਾ ਸੰਗ ਪ੍ਰਾਪਤ ਕਰਦਾ। ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ, ਇੱਥੇ ਗੱਲ ਪਾਤਸ਼ਾਹ ਕਹਿੰਦੇ ਪਏ ਨੇ। ਗੁਰਮੁਖੋ, ਅਸੀਂ ਕਹਿੰਦੇ ਸੰਗਤ ਕਰਨੀ ਚਾਹੀਦੀ ਹੈ। ਦੁਨੀਆ ਦਾ ਕੋਈ ਮਨੁੱਖ ਨਹੀਂ ਜਿਹੜਾ ਸੰਗਤ ਨਾ ਕਰਦਾ ਹੋਵੇ। ਸੰਗਤ ਤੇ ਹਰ ਕੋਈ ਕਰਦਾ ਹੈ। ਗੁਰੂ ਪਾਤਸ਼ਾਹ ਨੇ ਕਿਹਾ ਸੰਗਤ ਕਰਨੀ ਹੈ ਤੇ ਸੱਤ ਦੀ ਕਰੀਏ। ਕੱਲੀ ਸੰਗਤ ਨਹੀਂ, ਕੀ ਕਿਹਾ? ਸਤ ਸੰਗਤ, ਸਤ ਦੀ ਸੰਗਤ ਕਰਨੀ ਹੈ। ਹੁਣ ਸੱਤ ਦੀ ਸੰਗਤ ਕਰਨ ਦਾ ਅਰਥ ਕਈ ਵਾਰ ਅਸੀਂ ਇੰਨਾ ਕੀ ਸਮਝ ਲੈਂਦੇ ਹਾਂ ਵੀ ਗੁਰੂ ਦਰਬਾਰ ਜਾ ਕੇ ਬੈਠਣਾ ਇਹ ਸਤ ਸੱਤ ਦੀ ਸੰਗਤ ਹੈ। ਇਹ ਪਹਿਲਾ ਕਦਮ ਹੈ। ਪਹਿਲਾ ਕਦਮ ਦਾ ਕੀ ਅਰਥ ਹੈ? ਇਹ ਜ਼ਰੂਰੀ ਹੈ। ਪਹਿਲਾ ਕਦਮ ਪੁੱਟਾਂਗੇ ਤੇ ਦੂਸਰਾ ਕਦਮ ਪੁੱਟਾਂਗੇ ਨਾ। ਗੁਰੂ ਦਰਬਾਰ ਵਿੱਚ ਆ ਕੇ ਬੈਠ ਜਾਣਾ ਇਹ ਤੇ ਸਭ ਤੋਂ ਪਹਿਲਾਂ ਹੈ, ਇਹ ਪਹਿਲਾ ਕਦਮ ਹੈ। ਪਰ ਇਸ ਤੋਂ ਅਗਲਾ ਵੀ ਪੁੱਟ। ਅਗਲਾ ਕੀ ਪੁੱਟ? ਤੇਰੀ ਜਿਹੜੀ ਸੁਰਤ ਹੈ ਨਾ, ਉਹ ਗੁਰੂ ਦੇ ਸ਼ਬਦ ਦੀ ਸੰਗਤ ਕਰੇ, ਕਿਉਂਕਿ ਸ਼ਬਦ ਗੁਰੂ ਸੁਤ ਧੁਨ ਚੇਲਾ ਹੈ ਨਾ। ਜੇ ਤੇਰਾ ਸਰੀਰ ਗੁਰੂ ਦਰਬਾਰ ਸਿੱਖਾ ਲੈ ਆਇਆ, ਇਹ ਤੇਰੇ ਵੱਡੇ ਭਾਗ ਹੈ। ਹੁਣ ਇਸ ਆਤਮ, ਇਸ ਆਪਣੇ ਮਨ ਨੂੰ ਗੁਰੂ ਦੀ ਸ਼ਬਦ ਨਾਲ ਜੋੜ। ਉਹ ਕਿਹੜਾ ਗੱਲ ਕੋਈ ਸੰਗ ਕਰਨਾ ਹੈ ਨਾ, ਸੰਗ ਸਰੀਰ ਨੇ ਨਹੀਂ ਕਰਨਾ ਹੁੰਦਾ, ਸੰਗਤ ਸੁਰਤ ਨੇ ਕਰਨੀ ਹੁੰਦੀ ਹੈ। ਸਾਡੀ ਜਿਹੜੀ ਸੁਰਤ ਹੈ ਨਾ, ਉਹ ਗੁਰੂ ਦੇ ਸ਼ਬਦ 'ਚ ਜੁੜਨੀ ਚਾਹੀਦੀ ਹੈ। ਮੈਂ ਕਈ ਵਾਰੀ ਗੱਲ ਕਹਿਣਾ ਹੁੰਦਾ ਸੰਗਤਾਂ ਨੂੰ, ਗੁਰਮੁਖ ਬੈਠਦੇ ਨੇ, ਗੁਰਮੁਖ ਕਈ ਵਾਰ ਵਿਚਾਰਾਂ ਚੱਲ ਪੈਂਦੀਆਂ ਨੇ ਵੀ ਅਸੀਂ ਇਤਿਹਾਸ ਵਿੱਚ ਐਸਾ ਬਚਨ ਪੜ੍ਹਦੇ ਹਾਂ, ਕਿ ਜੀ ਗੁਰਬਾਣੀ ਦਾ ਇੱਕੋ ਹੀ ਸ਼ਬਦ ਸੁਣਿਆ ਤੇ ਜੀਵਨ ਪਲਟ ਗਿਆ। ਇੱਕ ਉਦਾਹਰਨ ਥੋੜ੍ਹਾ ਕੋਈ, ਸੈਂਕੜੇ ਉਦਾਹਰਨਾਂ ਨੇ ਇੱਦਾਂ ਦੀਆਂ। ਸੱਜਣ ਠੱਗ ਨੇ ਇੱਕੋ ਸ਼ਬਦ ਸੁਣਿਆ, ਜ਼ਿੰਦਗੀ ਬਦਲ ਗਈ। ਭਾਈ ਬਿਧੀ ਚੰਦ ਨੇ ਇੱਕੋ ਵਾਰ ਦਰਸ਼ਨ ਕੀਤੇ ਗੁਰਮੁਖਾਂ ਦੇ, ਜ਼ਿੰਦਗੀ ਬਦਲ ਗਈ। ਹਜ਼ਾਰਾਂ ਉਦਾਹਰਨਾਂ ਨੇ ਐਸੀਆਂ ਸਿੱਖ ਧਰਮ ਦੇ ਅੰਦਰ। ਫਿਰ ਮਨ ਕਦੇ ਕਹਿੰਦਾ, ਪਾਤਸ਼ਾਹ ਮੈਂ ਬੜੀ ਬਾਣੀ ਸੁਣੀ ਹੈ, ਬੜੇ ਸ਼ਬਦ ਸੁਣੇ ਨੇ, ਮੇਰੇ ਜੀਵਨ 'ਚ ਬਦਲਾਵ ਕਿਉਂ ਨਹੀਂ ਹੈ? ਬਾਣੀ ਤੇ ਉਹੀ ਹੈ ਗੁਰਮੁਖੋ, ਬਾਣੀ ਤੇ ਉਹੀ ਹੈ ਨਾ ਜਿਹੜੀ ਜਿਹੜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਭਾਈ ਕੌਡੇ ਨੂੰ ਸੁਣਾਈ, ਸੱਜਣ ਠੱਗ ਨੂੰ ਸੁਣਾਈ, ਭਾਈ ਲਾਲੋ ਨੂੰ ਸੁਣਾਈ, ਬਾਣੀ ਤੇ ਉਹੀ ਹੈ। ਕਮੀ ਕਿੱਥੇ ਹੈ? ਕਮੀ ਸਾਡੇ ਮਨ ਦੇ ਭਾਂਡੇ ਵਿੱਚ ਹੈ। ਕਈ ਵਾਰ ਤੇ ਇਹ ਸਿੱਧਾ ਹੀ ਨਹੀਂ ਹੁੰਦਾ, ਉਲਟਾ ਹੀ ਪਿਆ ਹੁੰਦਾ, ਤੇ ਉਲਟੇ ਤੇ ਜਿੰਨਾ ਮਰਜ਼ੀ ਮੀਂਹ ਪਈ ਜਾਏ ਭਰਦਾ ਨਹੀਂ ਹੁੰਦਾ, ਸਿੱਧਾ ਤੇ ਕਰਨਾ ਹੀ ਪੈਂਦਾ। ਕਮੀ ਹੈ ਨਾ ਜਿਹੜੀ, ਉਹ ਸਾਡੀ ਸੁਰਤ ਵਿੱਚ ਹੈ। ਅਸੀਂ ਮੰਨ ਲਓ ਇੱਕ ਸ਼ਬਦ ਸਮਝੋ, ਅਸੀਂ ਕੀਰਤਨ ਸੁਣਦੇ ਹਾਂ, ਚਲੋ ਇੱਕ ਸਮਝਣ ਦੇ ਲਈ ਉਦਾਹਰਨ ਹੈ, ਅਸੀਂ ਕੀਰਤਨ ਸੁਣਦੇ ਹਾਂ। ਕੀਰਤਨ ਦੇ ਵਿੱਚ ਵੈਸੇ ਅੱਜ ਕੱਲ੍ਹ ਕਰਨ ਵਾਲਿਆਂ ਦਾ ਵੀ ਹਾਲ ਉੱਦਾਂ ਦਾ ਹੋ ਗਿਆ ਬਹੁਤਿਆਂ ਦਾ, ਕੋਈ ਕੋਈ ਗੁਰਮੁਖ ਕਰਨ ਵਾਲਾ ਬਚਿਆ ਇਸ ਗੱਲ ਤੋਂ। ਜ਼ੋਰ ਇਸ ਗੱਲ ਦਾ ਲੱਗਿਆ ਹੁੰਦਾ ਹੈ ਵੀ ਟਿਊਨ ਕਿੰਨੀ ਵਧੀਆ ਹੋਵੇ, ਸਾਜ਼ ਕਿੰਨੇ ਵਧੀਆ ਚੱਲਦੇ ਹੋਣ, ਹਾਰਮੋਨੀਅਮ ਦੇ ਪੀਸ ਕਿੰਨੇ ਵਧੀਆ ਵੱਜਦੇ ਹੋਣ, ਅਸੀਂ ਸਿਰ ਮਾਰ ਕੇ ਝੂਮਦੇ ਹਾਂ। ਪਰ ਜਿਹੜਾ ਕੀਰਤਨ ਦਾ ਮਕਸਦ ਹੈ ਨਾ, ਉਹ ਇਕੱਲਾ ਟਿਊਨ ਸੁਣਾਉਣਾ ਨਹੀਂ ਹੈ। ਕੀਰਤਨ ਜਿਵੇਂ ਜਿਵੇਂ ਕਿਹਾ ਸੀ ਨਾ, ਜਿਹੜੀ ਗੁਰਮੁਖੋ ਪੁਰਾਣੇ ਸਮੇਂ ਨਾ, ਪੁਰਾਣੇ ਸਮੇਂ ਕਈ ਵਾਰ ਪਸ਼ੂਆਂ ਨੂੰ ਇੱਦਾਂ ਕੋਈ ਦਵਾਈ ਦੇਣੀ ਤੇ ਗੁੜ ਦੇ ਵਿੱਚ ਇੱਦਾਂ ਅੰਦਰ ਗੁੜ ਦੇ ਨਾ ਗੋਲੀ ਰੱਖ ਕੇ ਤੇ ਪਸ਼ੂਆਂ ਦੇ ਮੂੰਹ 'ਚ ਪਾ ਦੇਣਾ ਇੱਦਾਂ, ਉਹ ਖਾਂਦੇ ਨਹੀਂ ਸੀ ਹੁੰਦੇ ਪਸ਼ੂ। ਹੁਣ ਤੁਸੀਂ ਉਹ ਦੇਖੋ, ਜਿਹੜੀ ਮਿੱਠੇ ਗੁੜ ਦੀ ਉਹ ਢੇਲੀ ਦਿੱਤੀ ਜਾ ਰਹੀ ਆ, ਉਹ ਤਾਂ ਤਾਂ ਦਿੱਤੀ ਜਾ ਰਹੀ ਵੀ ਅੰਦਰ ਦੀ ਦਵਾਈ ਅੰਦਰ ਚਲੀ ਜਾਏ। ਜੇ ਅੰਦਰੋਂ ਉਹ ਦਵਾਈ ਕੱਢ ਦਈਏ ਤੇ ਇਕੱਲਾ ਗੁੜ ਖਾ ਲਵੇ ਬੰਦਾ, ਕੋਈ ਉਹਨੂੰ ਆਰਾਮ ਥੋੜ੍ਹਾ ਆਏਗਾ। ਗੁਰਬਾਣੀ ਦੇ ਕੀਰਤਨ ਦੇ ਵਿੱਚ ਨਾਮ ਦੀ ਦਵਾਈ ਸੀ ਸ਼ਬਦ, ਗੁਰੂ ਦਾ ਗਿਆਨ। ਹੁਣ ਗੁਰਮੁਖੋ ਗਿਆਨ ਤੇ ਸ਼ਬਦ ਵਿੱਚੋਂ ਨਿਕਲ ਗਿਆ, ਹੁਣ ਇਕੱਲੇ ਸਾਜ਼ ਹੀ ਰਹਿ ਗਏ ਨੇ। ਅਸੀਂ ਸਾਜ਼ ਸੁਣ ਰਹੇ ਹਾਂ ਤੇ ਟਿਊਨ ਦੇ ਉੱਤੇ ਸਿਰ ਮਾਰ ਰਹੇ ਹਾਂ। ਇਸੇ ਕਰਕੇ ਇਹ ਇਹਦਾ ਪਤਾ ਪਤਾ ਕਿੱਥੋਂ ਲੱਗਦਾ? ਇਹਦਾ ਪਤਾ ਇੱਥੋਂ ਲੱਗਦਾ ਜਦੋਂ ਅਸੀਂ ਕਹਿੰਦੇ ਹਾਂ ਜੀ ਇਸ ਵਾਰ ਕੀਰਤਨੀਆਂ ਕੌਣ ਆ ਰਿਹਾ।
ਦਰਬਾਰ ਸਾਹਿਬ ਤੋਂ ਕੀਰਤਨੀ ਆ ਰਹੇ ਨੇ, ਫਿਰ ਚੱਲਾਂਗੇ ਸੁਣਨ ਵਾਸਤੇ। ਵੀ ਭਾਈ ਸਿੱਖਾ, ਤੂੰ ਬਾਜ਼ਾਰ ਵਿੱਚ ਸਬਜ਼ੀ ਲੈਣ ਜਾਂਦਾ, ਤੂੰ ਕਦੇ ਇਹ ਧਿਆਨ ਨਹੀਂ ਰੱਖਿਆ ਵੀ ਸਬਜ਼ੀ ਰੇਹੜੀ ਦਾ ਮਾਲਕ ਕੌਣ ਹੈ। ਰੇਹੜੀ ਦੇ ਮਾਲਕ ਨਾਲ ਮੇਰਾ ਕੋਈ ਸੰਬੰਧ ਨਹੀਂ, ਮੇਰਾ ਸੰਬੰਧ ਚੰਗੀ ਸਬਜ਼ੀ ਦੇ ਨਾਲ ਹੈ। ਇਹੀ ਹੁੰਦਾ ਗੁਰਮੁਖੋ। ਅਸੀਂ ਬਾਜ਼ਾਰ 'ਚ ਸਬਜ਼ੀ ਲੈਣ ਵਾਸਤੇ ਜਾਂਦੇ ਹਾਂ, ਅਸੀਂ ਕਦੇ ਇਹ ਧਿਆਨ ਨਹੀਂ ਦਿੰਦੇ ਵੀ ਰੇਹੜੀ ਸਬਜ਼ੀ ਵੇਚਣ ਵਾਲਾ ਬੰਦਾ ਕਿਹੜਾ ਹੈ। ਅਸੀਂ ਬੰਦੇ ਤੋਂ ਕੀ ਲੈਣਾ, ਚੰਗੀ ਸਬਜ਼ੀ ਲੈਣੀ ਹੈ ਅਸੀਂ ਤਾਂ, ਜਿੱਥੋਂ ਮਿਲਦੀ ਅਸੀਂ ਉੱਥੋਂ ਲੈ ਲੈਂਦੇ ਹਾਂ। ਡਾਕਟਰ ਦੇ ਕੋਲ ਅਸੀਂ ਦਵਾਈ ਲੈਣ ਵਾਸਤੇ ਜਾਂਦੇ ਹਾਂ, ਸਾਨੂੰ ਇਸ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ ਵੀ ਡਾਕਟਰ ਹਿੰਦੂ ਹੈ, ਸਿੱਖ ਹੈ, ਜੈਨੀ ਹੈ, ਬੋਧੀ ਹੈ। ਅਸੀਂ ਕਹਿੰਦੇ ਹਾਂ ਡਾਕਟਰ ਦੀ ਦਵਾਈ ਵਧੀਆ ਹੁੰਦੀ ਹੈ, ਇਸ ਡਾਕਟਰ ਕੋਲੋਂ ਲੈਣੀ ਹੈ, ਕਿਉਂਕਿ ਅਸੀਂ ਤਾਂ ਦਵਾਈ ਦੇ ਗਾਹਕ ਹਾਂ। ਸਕੂਲ ਪੜ੍ਹਨ ਅਸੀਂ ਬੱਚੇ ਨੂੰ ਲਾਉਣੇ ਆ। ਸਮਝੋ ਜੇ ਗੁਰਬਾਣੀ ਚੋਂ ਰਸ ਕਿਉਂ ਨਹੀਂ ਮਿਲ ਰਿਹਾ ਸਾਨੂੰ। ਸਾਡਾ ਕੋਈ ਮਕਸਦ ਨਹੀਂ ਹੁੰਦਾ ਇੱਦਾਂ ਵੀ ਅਸੀਂ ਐਸ ਸਕੂਲ ਵਿੱਚ ਲਾਉਣਾ, ਐਸ ਵਿੱਚ ਨਹੀਂ ਲਾਉਣਾ। ਸਾਨੂੰ ਕੀ ਇਸ ਗੱਲ ਨਾਲ ਮਤਲਬ ਵੀ ਇੱਥੇ ਟੀਚਰ ਕਿਹੜਾ ਲੱਗਿਆ, ਪ੍ਰਿੰਸੀਪਲ ਕਿਹੜਾ ਲੱਗਿਆ। ਸਾਡਾ ਮਕਸਦ ਹੁੰਦਾ ਜਿੱਥੋਂ ਪੜ੍ਹਾਈ ਵਧੀਆ ਮਿਲੇਗੀ ਅਸੀਂ ਉੱਥੇ ਲਾਉਣਾ। ਕਿਉਂ? ਸਾਡਾ ਮਕਸਦ ਵਿੱਦਿਆ ਦੀ ਪ੍ਰਾਪਤੀ ਹੈ। ਰੇਹੜੀ ਉੱਤੋਂ ਸਬਜ਼ੀ ਖਰੀਦਦਿਆਂ ਅਸੀਂ ਰੇਹੜੀ ਦਾ ਮਾਲਕ ਨਹੀਂ ਦੇਖਦੇ, ਚੰਗੀ ਸਬਜ਼ੀ ਦੇਖਦੇ ਹਾਂ। ਕੱਪੜਾ ਖਰੀਦਣ ਲੱਗਿਆਂ ਅਸੀਂ ਕੱਪੜੇ ਦਾ ਮਾਲਕ ਨਹੀਂ ਦੇਖਦੇ, ਦੁਕਾਨਦਾਰ ਨਹੀਂ ਦੇਖਦੇ, ਅਸੀਂ ਕੱਪੜਾ ਚੰਗਾ ਦੇਖਦੇ ਹਾਂ। ਦਵਾਈ ਲੈਣ ਗਿਆ ਅਸੀਂ ਡਾਕਟਰ ਨਹੀਂ ਦੇਖਦੇ, ਉਹਦੇ ਕੱਪੜੇ ਨਹੀਂ ਦੇਖਦੇ, ਨੇੜੋਂ ਆਇਆ ਕਿ ਦੂਰੋਂ ਆਇਆ, ਅਸੀਂ ਦਵਾਈ ਦੇਖਦੇ ਹਾਂ ਵੀ ਚੰਗੀ ਦਿੰਦਾ। ਪਰ ਜਦੋਂ ਬੰਦਾ ਗੁਰਬਾਣੀ ਦਾ ਕੀਰਤਨ ਸੁਣਦਾ ਉਦੋਂ ਪਹਿਲਾਂ ਇਹ ਦੇਖਦਾ ਵੀ ਰਾਗੀ ਦਰਬਾਰ ਸਾਹਿਬ ਤੋਂ ਆਇਆ ਕਿ ਇੱਥੋਂ ਆਇਆ। ਜੇ ਤਾਂ ਦੂਰੋਂ ਆਇਆ ਤੇ ਸੁਣਨ ਚੱਲਾਂਗੇ, ਜੇ ਨੇੜੋਂ ਆਇਆ ਤੇ ਫਿਰ ਕੋਈ ਗੱਲ ਨਹੀਂ, ਫਿਰ ਅਗਲੇ ਸਾਲ ਚੱਲ ਵੜਾਂਗੇ। ਸਾਡਾ ਕੀ ਸੰਬੰਧ ਸਰੀਰ ਦੇ ਨਾਲ ਵੀ ਸਰੀਰ ਕਿੱਥੋਂ? ਸਰੀਰ ਦੀ, ਇਹ ਵੀ ਤਾਂ ਸਰੀਰ ਦੀ ਪੂਜਾ ਹੈ ਨਾ, ਮਾਫ ਕਰਨਾ, ਇਹ ਵੀ ਸਰੀਰ ਦੀ ਪੂਜਾ ਹੈ। ਪਹਿਲਾਂ ਦੇਖਿਆ ਜਾਂਦਾ ਵੀ ਕਿੱਥੋਂ, ਨਹੀਂ ਭਾਈ, ਸਾਡਾ ਸੰਬੰਧ ਗੁਰਬਾਣੀ ਦੇ ਸ਼ਬਦ ਨਾਲ ਹੈ। ਸ਼ਬਦ ਸੁਣਾਉਣ ਵਾਲਾ ਕੌਣ ਹੈ, ਅਸੀਂ ਕੀ ਲੈਣਾ ਹੈ? ਅਸੀਂ ਤਾਂ ਸ਼ਬਦ ਸੁਣਨ ਵਾਸਤੇ ਆਏ ਹਾਂ। ਪੁੱਛਣਾ ਇਹ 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 ਪੁੱਛਣਾ ਨਹੀਂ ਚਾਹੀਦਾ ਕਿਹੜਾ ਕੀਰਤਨੀਆਂ ਕਰ ਰਿਹਾ, ਇਹ ਪੁੱਛਣਾ ਚਾਹੀਦਾ ਸ਼ਬਦ ਕਿਹੜਾ ਗਾਇਆ ਜਾ ਰਿਹਾ ਹੈ। ਇਹ ਪੁੱਛਣਾ ਸ਼ਬਦ, ਗੁਰਬਾਣੀ ਦਾ ਸ਼ਬਦ ਕਿਹੜਾ ਗਾਇਆ ਜਾ ਰਿਹਾ। ਜਦੋਂ ਗੁਰਮੁਖੋ ਅਸੀਂ ਸਰੀਰ ਨੂੰ ਛੱਡ ਕੇ ਅਸੀਂ ਸ਼ਬਦ ਦੇ ਨਾਲ ਜੁੜ ਜਾਵਾਂਗੇ ਨਾ, ਆਤਮਿਕ ਰਸ ਦੀ ਪ੍ਰਾਪਤੀ ਹੋ ਜਾਏਗੀ। ਗੁਰੂ ਨੇ ਤਾਂ ਇਹੀ ਸਮਝਾਇਆ ਸਿੱਖਾਂ, ਗੁਰੂ ਨਾਨਕ ਸਾਹਿਬ ਹੀ ਦਸ ਸਰੀਰਾਂ ਦੇ ਵਿੱਚ ਹੈ। ਤੂੰ ਇਸ ਗੱਲ ਦਾ ਰੱਖੀ ਨਾ ਮਤਲਬ ਵੀ ਸਰੀਰ ਗੁਰੂ ਨਾਨਕ ਦਾ ਹੈ, ਸਰੀਰ ਗੁਰੂ ਅੰਗਦ ਸਾਹਿਬ ਦਾ ਹੈ, ਸਰੀਰ ਗੁਰੂ ਅਮਰਦਾਸ ਸਾਹਿਬ ਦਾ ਹੈ, ਸਰੀਰ ਗੁਰੂ ਅਰਜਨ ਸਾਹਿਬ ਦਾ ਹੈ ਜਾਂ ਸਰੀਰ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੈ। ਤੂੰ ਬਾਹਰ ਦੇ ਸਰੀਰ ਵੱਲ ਦੇਖੇਗਾ ਤੇ ਭਰੋਸਾ ਨਹੀਂ ਬੱਝਣਾ, ਤੂੰ ਅੰਦਰ ਦੀ ਜੋਤ ਵੱਲ ਵੇਖੀ। ਜੋਤ ਓਹਾ ਜੁਗਤ ਛਾਏ ਸ਼ੈ ਕਾਇਆ ਫੇਰ ਪਲਟੀਐ। ਇਹ ਸਰੀਰ ਹੀ ਬਦਲੇ ਨੇ, ਤੂੰ ਤਾਂ ਅੰਦਰ ਦੀ ਜੋਤ ਨਾਲ ਜੁੜਨਾ ਹੈ। ਤੂੰ ਬਾਹਰ ਦੇ ਸਰੀਰ ਨਾਲ ਨੂੰ ਦੇਖੀ, ਤੂੰ ਤਾਂ ਗੁਰਬਾਣੀ ਜੋਤ ਵੱਲ ਵੇਖੀ ਕਿ ਗੁਰਬਾਣੀ ਮੈਨੂੰ ਚਾਹੀਦੀ ਹੈ। ਗੱਲ ਗੱਲ ਬਣ ਜੇਗੀ। ਔਰ ਇਸੇ ਦਾ ਹੀ ਕਾਰਨ ਹੈ, ਇਸ ਇਸੇ ਦਾ ਹੀ ਇਹ ਨਤੀਜਾ ਹੈ ਕਿ ਜਿਹੜਾ ਰੋਜ਼ਾਨਾ ਤੁਹਾਨੂੰ ਗੁਰਬਾਣੀ ਸੁਣਾਉਂਦਾ ਉਹਦੀ ਕਦਰ ਕੋਈ ਨਹੀਂ ਹੁੰਦੀ, ਜਿਹੜਾ ਮਹੀਨੇ 'ਚ ਇੱਕ ਘੰਟਾ ਆ ਜੇ ਉਹਦੇ ਅੱਗੇ ਪਿੱਛੇ ਭੱਜਦੇ ਹੁੰਦੇ ਆ। ਇਹ ਇਹੀ ਕਾਰਨ ਹੈ। ਕਿਉਂ? ਕਿਉਂਕਿ ਅਸੀਂ ਸਰੀਰ ਨੂੰ ਦੇਖਦੇ ਹਾਂ ਵੀ ਦੂਰੋਂ ਆਇਆ ਚੱਲ ਕੇ। ਨਹੀਂ ਭਾਈ, ਸਾਡਾ ਸੰਬੰਧ ਗੁਰਬਾਣੀ ਸ਼ਬਦ ਨਾਲ ਹੈ। ਗੁਰਬਾਣੀ ਸ਼ਬਦ ਕੋਈ ਵੀ ਗਾਵੇ ਸਤਿਕਾਰ ਹੈ, ਪਰ ਸਾਡਾ ਤਾਂ ਸੰਬੰਧ ਸ਼ਬਦ ਨਾਲ ਹੈ। ਸ਼ਬਦ ਕਿਹੜਾ ਗਾਇਆ ਜਾ ਰਿਹਾ ਹੈ? ਸਿੱਖ ਦਾ ਸ਼ਬਦ ਨਾਲ ਸੰਬੰਧ ਹੈ ਗੁਰਮੁਖੋ। ਤੋ ਪਾਤਸ਼ਾਹ ਕਹਿੰਦੇ ਨੇ, ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਬਿਰਲਾ ਕੋ ਪਾਵੈ ਸੰਗ। ਕੋਈ ਵਿਰਲਾ ਹੁੰਦਾ ਭਾਈ ਜਿਹੜਾ ਗੁਰੂ ਦੀ ਸੰਗਤ ਸ਼ਬਦ ਦੇ ਨਾਲ ਜੁੜ ਜਾਂਦਾ ਹੈ, ਜਿਹੜਾ ਸ਼ਬਦ ਦੀ ਸੰਗਤ ਕਰ ਲੈਂਦਾ ਹੈ। ਏਕ ਬਸਤ ਦੀਜੈ ਕਰ ਮਇਆ। ਫਿਰ ਜਿਹੜਾ ਇਹ ਇਹ ਭਾਵਨਾ ਦੇ ਨਾਲ ਆਉਂਦਾ ਨਾ, ਉਹ ਇੱਕੋ ਹੀ ਅਰਦਾਸ ਕਰਦਾ, ਏਕ ਬਸਤ ਦੀਜੈ ਕਰ ਮਇਆ। ਹੇ ਪ੍ਰਭੂ ਜੀ, ਮਇਆ ਦਾ ਅਰਥ ਹੈ ਮਿਹਰ, ਮਿਹਰ ਕਰਕੇ ਮੈਨੂੰ ਇੱਕ ਨਾਮ ਦੀ ਵਸਤ ਝੋਲੀ ਪਾ ਦੇਵੋ। ਗੁਰ ਪ੍ਰਸਾਦ ਨਾਮ ਜਪ ਲਿਆ, ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਦੇ ਉੱਪਰ ਮਿਹਰ ਹੋਈ ਹੈ ਉਹਨਾਂ ਨੇ ਹੀ ਨਾਮ ਨੂੰ ਜਪਿਆ ਹੈ। ਤਾਂ ਕੀ ਉਪਮਾ ਕਹੀ ਨਾ ਜਾਏ। ਤੇ ਗੁਰਮੁਖੋ, ਜਿਨ੍ਹਾਂ ਨੇ ਫਿਰ ਨਾਮ ਜਪ ਲਿਆ ਉਹ ਅੰਤਰ ਆਤਮੇ ਕਹਿੰਦੇ ਨੇ, ਹੇ ਵਾਹਿਗੁਰੂ, ਤੇਰੀ ਉਪਮਾ ਬਿਆਨ ਨਹੀਂ ਕੀਤੀ ਜਾ ਸਕਦੀ। ਜਿਨ੍ਹਾਂ ਨੇ ਨਾਮ ਰਸ ਨੂੰ ਮਾਣਿਆ ਉਹ ਕਹਿੰਦੇ ਨੇ, ਹੇ ਪ੍ਰਮਾਤਮਾ, ਤੇਰੇ ਅੰਤ ਨੂੰ ਪਾਇਆ ਨਹੀਂ ਜਾ ਸਕਦਾ। ਤਾਂ ਕੀ ਉਪਮਾ ਕਹੀ ਨਾ ਜਾਏ, ਨਾਨਕ ਰਹਿਆ ਸਰਬ ਸਮਾਏ। ਉਹ ਪਰਮਾਤਮਾ ਸਾਰੀਆਂ ਥਾਵਾਂ ਉੱਤੇ ਇੱਕ ਰਸ ਵਿਆਪਕ ਹੈ। ਉਹ ਤਾਂ ਸਾਰੀਆਂ ਥਾਵਾਂ ਉੱਤੇ ਰਹਿੰਦਾ ਹੈ। ਧਰਤੀ ਦੇ ਗੁਰਮੁਖੋ ਜਿਸ ਵੀ ਕੋਨੇ ਵਿੱਚ ਬੈਠੀਏ, ਵਾਹਿਗੁਰੂ ਵਾਹਿਗੁਰੂ ਉਚਾਰਨ ਕਰਨਾ, ਸਿਮਰਨਾ ਸ਼ੁਰੂ ਕਰੀਏ ਤੇ ਮਨ ਸਮਝੀਏ ਉਹ ਵਾਹਿਗੁਰੂ ਪਰਮੇਸ਼ਰ ਇੱਥੇ ਵੀ ਮੇਰੇ ਅੰਗ ਸੰਗ ਹੈ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਸਭ ਮੈਂ ਰਹਿਆ ਸਮਾਈ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।